Saanji report Punjabi ਨਾਲ ਜੁੜੇ ਹੋ। ਅਸੀਂ ਅੱਜ ਪਿੰਡ ਬੋਲੜ ਮੌਜੂਦ ਹਾਂ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਸ- ਸਰਪੰਚੀ ਦਾ ਐਲਾਨ ਕੀਤਾ, ਐਲਾਨ ਇਹ ਵੀ ਕੀਤਾ ਕਿ ਪਿੰਡਾਂ ਅੰਦਰ ਸਹਿਮਤੀ ਹੋਣੀ ਚਾਹੀਦੀ ਆ। ਸਹਿਮਤੀ ਨੂੰ ਲੈ ਕੇ ਅਸੀਂ ਅੱਜ ਜੋ ਉਮੀਦਵਾਰ ਨੇ ਅ, ਮਲਕੀਤ ਸਿੰਘ, ਗੱਲਬਾਤ ਕਰਾਂਗੇ ਕਿਵੇਂ ਦੀ ਚਰਚਾ ਇੱਥੇ ਪਿੰਡ 'ਚ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਲਕੀਤ ਸਿੰਘ ਹੈ, ਪਿੰਡ ਬੋਲੜ ਕਲਾਂ।
ਹਾਂਜੀ।
ਤੇ ਤੁਹਾਡੇ ਪਹੁੰਚਣ ਤੇ ਸਾਡਾ ਧੰਨਵਾਦ ਹੈ। ਦੂਜੀ ਗੱਲ ਮੇਨ ਹੈ ਵੀ ਜਿਹੜਾ ਸਰਕਾਰ ਸੋਚ ਰਹੀ ਹੈ, ਉਹ ਬਹੁਤ ਜ਼ਿਆਦਾ ਵਧੀਆ ਸੋਚ ਰਹੀ ਹੈ। ਹੁਣ ਤੱਕ ਇੰਨਾ ਕਿਸੇ ਸਰਕਾਰਾਂ ਨੇ ਸੋਚਿਆ ਨਹੀਂ ਹੈਗਾ। ਹੁਣ ਤੱਕ ਇੰਨੀ ਸੰਮਤੀ ਤੇ ਕਦੇ ਚਰਚਾ ਨਹੀਂ ਹੋਈ। ਸਾ- ਸਾਨੂੰ ਬੜਾ ਵਧੀਆ ਲੱਗ ਰਿਹਾ। ਜੇ ਪਿੰਡਾਂ 'ਚ ਸੰਮਤੀ ਹੋਊਗੀ ਤਾਂ ਖਰਚਾ, ਝਗੜਾ ਸਾਰਾ ਕੁਝ ਘਟਦਾ। ਉਹੀ ਜਿਹੜਾ ਖਰਚਾ ਤੇ ਝਗੜੇ ਦੇ ਪੈਸੇ ਲੱਗਦੇ ਨੇ ਜੀ, ਉਹੀ ਪਿੰਡਾਂ ਦੇ ਵਿਕਾਸ ਤੇ ਲੱਗਣਗੇ। ਠੀਕ ਹੈ ਜੀ, ਇਹ ਸੋਚ ਨੂੰ ਆਪਾਂ ਤਾਂ ਸਲਾਮ ਕਰਦੇ ਹਾਂ। ਦੂਜੀ ਗੱਲ, ਆਪਾਂ ਇਸ ਚੀਜ਼ ਨਾਲ ਸਹਿਮਤ ਹਾਂ, ਜਿਹਨੂੰ ਪਿੰਡ ਸਰਪੰਚੀ ਦੇਣਾ ਚਾਹੁੰਦਾ ਹੋਵੇ ਸੰਮਤੀ 'ਚ, ਅਸੀਂ ਉਹਦਾ ਸਹਿਯੋਗ ਦੇਣ ਲਈ ਦਿਲੋਂ ਤਿਆਰ ਹਾਂ। ਠੀਕ।
ਵਿਰੋਧੀ ਧਿਰ ਦੀ ਗੱਲ ਕਰਦੇ ਆ, ਵਿਰੋਧੀ ਧਿਰ ਤੁਹਾਡੇ ਵਿਰੁੱਧ ਕੌਣ ਖੜਿਆ?
ਸਾਡੇ ਵਿਰੁੱਧ ਰਣਦੀਪ ਸਿੰਘ ਜੀ ਰਾਣਾ ਖੜੇ ਨੇ, ਕਾਂਗਰਸ ਪਾਰਟੀ ਤੋਂ ਨੇ ਉਹ। ਤੇ ਅਸੀਂ ਉਹਨਾਂ ਨੂੰ ਵੀ ਇੱਕ ਵਾਰੀ ਸੁਨੇਹਾ ਲਾਤਾ ਸੀ ਵੀ ਭਾਈ, ਸੰਮਤੀ 'ਚ ਤੁਸੀਂ ਕੋਈ ਬੰਦਾ ਬਣਾਉਣਾ ਚਾਹੁੰਦੇ ਹੋ ਤਾਂ ਅਸੀਂ ਤਿਆਰ ਹਾਂ।
ਨਹੀਂ, ਉਹ ਪਹਿਲਾਂ ਵੀ ਸਰਪੰਚ ਰਹੇ ਨੇ?
ਹਾਂ, ਪਹਿਲਾਂ ਪੰਜ ਸਾਲ ਸਰਪੰਚੀ ਕੀਤੀ ਹੈ ਜੀ।
ਤੇ ਹੁਣ ਦੂਜੀ ਵਾਰ ਉਹਨਾਂ ਨੇ ਫੇਰ ਕਾਗਜ਼ ਭਰਨ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਬਣਨਾ ਚਾਹੁੰਦੇ ਆ?
ਤੇ ਹਾਂ, ਦੂਜੀ ਵਾਰ ਵੀ ਤਿਆਰ ਨੇ ਜੀ ਉਹ ਕਾਗਜ਼ ਭਰਨ।
ਅ, ਤੁਸੀਂ ਉਹਦੇ ਕੋਲ ਗਏ ਨੇ, ਕੀ ਮੰਨੇ ਨਹੀਂ ਹੈਗਾ ਸਹਿਮਤੀ ਬਾਰੇ?
ਨਹੀਂ, ਅਸੀਂ ਉਹ ਜਿਹੜੇ ਬ੍ਰਦਰ ਨੇ, ਮਤਲਬ ਉਹਨਾਂ ਨਾਲ ਗੱਲ ਕੀਤੀ ਸੀ, ਉਹਦੇ ਜਿਹੜੇ ਖਾਸ ਬੰਦੇ ਨੇ ਉਹਨਾਂ ਨਾਲ ਵੀ ਕੀਤੀ ਸੀ ਵੀ ਭਾਈ, ਤੁਸੀਂ ਗੱਲ ਛੇੜ ਕੇ ਦੇਖੋ, ਜੇ ਕਿਸੇ ਤੀਜੇ ਬੰਦੇ ਤੇ ਸਹਿਮਤੀ ਕਰਦੇ ਨੇ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਜੇ ਸਾਂਝਾ ਬੰਦਾ ਪ- ਪਿੰਡ ਚੁਣਦਾ ਤਾਂ ਕੋਈ ਇਤਰਾਜ਼ਗਿਰੀ ਵਾਲੀ ਗੱਲ ਨਹੀਂ ਹੈਗੀ ਉਹ 'ਚ।
ਮਤਲਬ ਕਿ ਜੀ ਆਪਾਂ ਕੰਮਾਂ ਦੀ ਗੱਲ ਕਰਦੇ ਆ, ਏਜੰਡੇ ਦੇ ਕੰਮ ਕਰਦੇ ਆ। ਤੁਸੀਂ ਸਰਪੰਚੀ ਬਣਨ ਤੋਂ ਬਾਅਦ ਕਿਹੜੇ ਕਿਹੜੇ ਤੁਹਾਡੇ ਏਜੰਡੇ ਨੇ ਜੋ ਪਿੰਡ 'ਚ ਹਲੇ ਨਹੀਂ ਹੋਏ, ਕੰਮ ਨਹੀਂ ਹੈ ਜਿਹੜੇ?
ਵੀਰ ਜੀ, ਪਿੰਡ 'ਚ ਦੇਖੋ, ਪਿੰਡਾਂ ਦੇ ਮੇਨ ਕੰਮ ਤਾਂ ਹੁੰਦੇ ਨੇ ਸੀਵਰੇਜ ਤੇ ਗਲੀਆਂ, ਸਭ ਤੋਂ ਮੇਨ ਕੰਮ ਪਿੰਡ। ਅਸੀਂ ਚਾਹੁੰਦੇ ਹਾਂ ਵੀ ਇਹ ਤੋਂ ਵੀ ਆਪਾਂ ਉੱਠ ਕੇ ਕੰਮ ਕਰੀਏ। ਜੇ ਸਾਨੂੰ ਮੌਕਾ ਮਿਲਦਾ ਜਾਂ ਸਾਡੇ ਵੱਲੋਂ ਕਿਸੇ ਹੋਰ ਸੰਮਤੀ 'ਚ ਕਿਸੇ ਨੂੰ ਵੀ ਮਿਲਦਾ, ਅਸੀਂ ਉਹ ਤੇ ਇੱਕੇ ਕੋਸ਼ਿਸ਼ ਕਰਾਂਗੇ। ਇੱਕ ਤਾਂ ਸਾਡੇ ਪਿੰਡ ਜਿਹੜਾ ਛੱਪੜ ਹੈ, ਉਹਦੀ ਸਫਾਈ ਨਹੀਂ ਹੈਗੀ ਬਿਲਕੁਲ ਵੀ। ਜਿਹੜੇ ਨਾਲ ਘਰ ਨੇ, ਉਹ ਕਿੰਨੀ ਕੁ ਗੰਦਗੀ ਨਾਲ ਜੂਝ ਰਹੇ ਨੇ ਉਹਨਾਂ ਨੂੰ ਪਤਾ, ਜਿਹਦਾ ਕੋਈ ਮਸਲਾ ਹੱਲ ਨਹੀਂ ਹੈਗਾ। ਦੂਜਾ, ਅਸੀਂ ਦਿਲੋਂ ਕੋਸ਼ਿਸ਼ ਕਰਾਂਗੇ ਵੀ ਸਾਡੇ ਪਿੰਡ ਨੂੰ ਗਰਾਊਂਡ ਮਿਲੇ। ਇੱਕ ਗਰਾਊਂਡ ਤਾਂ ਸਾਡੇ ਪਿੰਡ ਨੂੰ ਸਰਕਾਰੀ ਸਕੂਲ 'ਚ ਹੈਗਾ ਤੇ ਇੱਕ ਸਾਡੀ ਹੋਰ ਕੋਸ਼ਿਸ਼ ਹੈ ਵੀ ਇੱਕ ਗਰਾਊਂਡ ਅਸੀਂ ਹੋਰ ਪਿੰਡ ਨੂੰ ਦਈਏ, ਤਾਂ ਕਿ ਜੋ ਨੌਜਵਾਨ ਗਰਾਊਂਡ ਦੇ ਵਿੱਚ ਪੈਰ ਰੱਖੂਗਾ, ਉਹ ਨਸ਼ਿਆਂ ਤੋਂ ਸਭ ਤੋਂ ਪਹਿਲਾਂ ਪਿੱਛੇ ਜਾਊਗਾ। ਜੇ ਨਸ਼ਿਆਂ ਤੋਂ ਪੰਜਾਬ ਬਚ ਗਿਆ ਤਾਂ ਜਿਹੜਾ ਸੈਂਟਰ ਵਰਗੀਆਂ ਸਰਕਾਰਾਂ ਵੱਲੋਂ ਬਿਨਾਂ ਮਤਲਬ ਦਾ ਧੱਬਾ, ਹਾਲਾਂਕਿ ਮੈਨੂੰ ਲੱਗਦਾ ਵੀ ਜੇ ਆਪਾਂ ਰੇਸ਼ੋ ਕੱਢੀਏ ਤਾਂ ਪੰਜਾਬ 'ਚ ਨੌਜਵਾਨੀ ਕੰਮਾਂ ਕਾਰਾਂ 'ਚ ਵੱਧ ਹੈ ਨਸ਼ੇ ਨਾਲੋਂ, ਤਾਂ ਜਿਹੜਾ ਥੋੜ੍ਹਾ ਬਹੁਤਾ ਧੱਬਾ ਵੀ ਹੈ, ਉਹ ਵੀ ਆਪਾਂ ਬਿਲਕੁਲ ਮਿਟਾ ਦਈਏ ਦਿਲੋਂ ਵੀ ਪੰਜਾਬ ਸਪੋਰਟਸ ਦੇ ਖੇਤਰ 'ਚ ਉੱਚਾ ਉੱਭਰੇ, ਜਿਹੜੀ ਗੱਲ ਨੇੜੇ ਤੇੜੇ ਵੀ ਨਾ ਹੋਵੇ, ਨਾਮ ਗੁੰਜਣਾ ਚਾਹੀਦਾ। ਸਾਡੀ ਤਾਂ ਕੋਸ਼ਿਸ਼ ਇਹ ਹੈ ਜੀ।
ਪਰ ਜੇ ਦੇਖਿਆ ਜਾਵੇ ਕਿ ਇਸ ਸਮੇਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਿੰਡਾਂ 'ਚ ਲੈ ਕੇ ਹੋਰ ਸ਼ਹਿਰ ਲੈ ਕੇ ਕਿਸੇ ਦਾ ਕੋਈ ਵਿਕਾਸ ਕਾਰਜ ਨਹੀਂ ਹੈਗਾ। ਪਿੰਡਾਂ ਲੋਕ ਨਾਰਾਜ਼ ਦਿਖਾਉਂਦੇ ਆ ਵੀ ਹਾਲੇ ਤੱਕ ਤਿੰਨ ਸਾਲ ਬੀਤ ਚੁੱਕੇ ਆ, ਕਿਸੇ ਵੱਲੋਂ ਕੋਈ ਹਾਲੇ ਕਾਰਜ ਨਹੀਂ ਕੀਤਾ ਗਿਆ।
ਦੇਖੋ ਜੀ, ਇਹ ਸਰਕਾਰ ਦੀ ਪਾਲਿਸੀ ਹੈ, ਹੋ ਸਕਦਾ ਉਹ ਸਰਪੰਚ ਚੁਣਨ ਤੋਂ ਬਾਅਦ ਸਟਾਰਟ ਕਰਨ ਇਹ ਕੰਮ। ਜਿੰਨਾ ਕੁ ਸਾਨੂੰ ਸਰਕਾਰ ਦਾ ਕਾਰਜਕਾਲ ਪਤਾ, ਸਭ ਤੋਂ ਸਾਨੂੰ ਵਧੀਆ ਲੱਗਿਆ ਵੀ ਜਿਹੜੀ ਕੋਲੇ ਦੀ ਖਾਨ ਖਰੀਦ ਕੇ ਫਾਈਲਾਂ ਦੇ ਵਿੱਚ ਦੱਬੀ ਪਈ ਸੀ, ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਰਿਆਂ ਤੋਂ ਪਹਿਲਾਂ ਸਾਹਮਣੇ ਲਿਆਈ ਹੈ। ਜਿਹੜੀ ਚੀਜ਼ ਆਪਾਂ ਨੇ ਖਰੀਦੀ ਹੋਈ ਹੈ ਤੇ ਅਸੀਂ ਉਹਦੇ ਹੁੰਦੇ ਹੋਏ ਆਪਾਂ ਕੋਈ ਹੋਰ ਚੀਜ਼ ਮੁੱਲ ਖਰੀਦੀਏ ਤਾਂ ਆਪਾਂ ਆਪਣੇ ਘਰ ਨੂੰ ਵੀ ਦੇਖੋ, ਇਹ ਗੱਲ ਆਪਾਂ ਵੀ ਨਹੀਂ ਕਰਦੇ। ਤਾਂ ਸਰਕਾਰਾਂ ਦੇ ਮੈਂ ਵੀ ਸਦਕੇ ਜਾਂਦਾ ਵੀ ਇਹ ਸਟੈਪ ਚੱਕਿਆ, ਇੱਕ ਖਰੀਦੀ ਹੋਈ ਚੀਜ਼ ਖਜ਼ਾਨਾ ਉਹ ਆਪਾਂ ਆਪ ਵਰਤੀਏ, ਹਨਾ। ਦੂਜੀ ਗੱਲ, ਉਸ ਤੋਂ ਬਾਅਦ ਜਿਹੜਾ ਕੰਮ ਹੈ ਗਰਾਊਂਡ ਲੈਵਲ ਤੇ, ਹੁਣ ਆਮ ਜਨਤਾ ਦੇ ਬਿੱਲ ਮਾਫ ਹੋਏ ਨੇ, ਸਾਨੂੰ ਉਹ ਵੀ ਉਪਰਾਲਾ ਠੀਕ ਲੱਗਿਆ। ਹਾਲਾਂਕਿ ਜੇ ਸਰਕਾਰ ਉਹਦਾ ਰੇਟ ਘਟਾਉਂਦੀ ਉਹ ਤੋਂ ਵੀ ਜ਼ਿਆਦਾ ਅੱਛਾ ਸੀ, ਪਰ ਇਹਦੇ ਨਾਲ ਵੀ ਜਨਤਾ ਨੂੰ ਬਹੁਤ ਰਾਹਤ ਹੈ। ਹਰ ਇੱਕ ਤਬਕਾ ਖੁਸ਼ ਨਹੀਂ ਹੁੰਦਾ, ਪਰ ਜਿਹੜਾ ਕੰਮ ਸਾਂਝੀ ਬਾਲਤਾ ਲਈ ਕੀਤਾ ਜਾਵੇ ਵੀ ਬਿੱਲ 'ਚ ਮਤਲਬ ਕੋਈ ਪੱਖਪਾਤ ਨਹੀਂ ਹੈਗਾ, ਸਭ ਦੇ ਹੀ ਮਾਫ ਹੈ ਜਿਹੜਾ ਸੰਜਮ ਨਾਲ ਵਰਤੂਗਾ। ਉਸ ਤੋਂ ਬਾਅਦ ਸਭ ਤੋਂ ਵਧੀਆ ਗੱਲ ਲੱਗੀ ਹੈ ਵੀ ਪੰਜਾਬ ਮੈਨੂੰ ਤਾਂ ਇੰਡੀਆ ਦਾ ਪਹਿਲਾ ਸੂਬਾ ਲੱਗਦਾ ਵੀ ਜਿਹਨੇ ਤੇਰਾਂ ਚੌਦਾਂ ਟੋਲ ਪਲਾਜ਼ੇ ਬੰਦ ਕਰਤੇ। ਮੇਰੀ ਚਾਲੀ ਸਾਲ ਦੀ ਉਮਰ ਹੈ, ਮੈਂ ਕਿਸੇ ਸਰਕਾਰ ਦੀ ਇਹ ਪਹਿਲ ਅੱਜ ਤੱਕ ਨਹੀਂ ਦੇਖੀ ਵੀ ਕਿਸੇ ਵੀ ਸਰਕਾਰ ਨੇ ਟੋਲ ਪਲਾਜ਼ਾ ਬੰਦ ਕੀਤਾ ਹੋਵੇ। ਨਾ ਉੱਥੇ ਕਾਂਗਰਸੀ ਦਾ ਚੱਕਰ ਹੈ, ਨਾ ਅਕਾਲੀਆਂ ਦਾ, ਨਾ ਬੀਜੇਪੀ ਦਾ, ਨਾ ਝਾੜੂ ਦਾ। ਵੀ ਜਿਹੜਾ ਸਾਂਝਾ ਕੰਮ ਹੈ, ਸਾਰਿਆਂ ਲਈ ਇੱਕਸਾਰ ਹੈ, ਉਹ ਬਹੁਤ ਵਧੀਆ। ਸਾਨੂੰ ਉਮੀਦ ਹੈ ਵੀ ਜਿਸ ਹਿਸਾਬ ਨਾਲ ਕੰਮ ਕੀਤੇ ਨਾ, ਇਸ ਹਿਸਾਬ ਨਾਲ ਸਰਕਾਰ ਵਿਕਾਸ ਦੇ ਕੰਮ ਵੀ ਅਪ ਕਰੂ।
ਤੁਸੀਂ ਸਾਡੇ ਚੈਨਲ ਜ਼ਰੀਏ ਆਪਣੇ ਪਿੰਡ ਵਾਸੀਆਂ ਨੂੰ ਵੋਟ ਮੰਗ ਸਕਦੇ ਆ ਤੇ ਵਾਅਦਾ ਕਰ ਸਕਦੇ ਆ ਕਿਹੜੇ ਕਿਹੜੇ ਕੰਮ ਕਰਨਗੇ, ਕਿਸ ਦਰੀਏ ਤੁਸੀਂ ਵੋਟ ਮੰਗਣਗੇ।
ਸਾਡੇ ਕੋਲੋਂ ਐਮ ਐਲ ਏ ਸਾਹਿਬ ਵੱਲੋਂ ਜਿਹੜਾ ਫੈਸਟੋ ਦਿੱਤਾ ਗਿਆ ਸੀ ਜੀ, ਜਿਵੇਂ ਧਰਮਸ਼ਾਲਾ ਜਿਹੜੀ ਸਾਡੇ ਐਸਸੀ ਭਾਈਚਾਰੇ ਦੀ ਹੈ, ਉਹਨਾਂ ਵਾਸਤੇ ਪੈਸੇ ਉਹਨਾਂ ਨੇ ਕਿਹਾ ਸੀ ਵੀ ਆਪਾਂ ਲਿਆਵਾਂਗੇ ਸਰਪੰਚੀ ਤੋਂ ਬਾਅਦ। ਉਹਨਾਂ ਨੇ ਲਿਸਟ ਦਿੱਤੀ ਸੀ ਗਲੀਆਂ ਨਾਲੀਆਂ ਵਾਸਤੇ। ਇੱਕ ਸੀਵਰੇਜ ਦਾ ਮਤਲਬ ਪਾਈਪਲਾਈਨ ਪਈ ਹੋਈ ਹੈ, ਪਰ ਉਹ ਪਾਈਪਲਾਈਨ ਛੋਟੀ ਹੋਣ ਕਰਕੇ ਉਹ 'ਚ ਨਿਕਾਸੀ ਦਾ ਪੂਰਾ ਪ੍ਰਬੰਧ ਨਹੀਂ ਹੋ ਰਿਹਾ, ਜਿਸ ਕਾਰਨ ਆਮ ਦਿੱਕਤ ਆ ਰਹੀ ਹੈ, ਤੇ ਉਸ ਨੂੰ ਬਹਾਲ ਕੀਤਾ ਜਾਵੇ, ਉਹ 'ਤੇ ਵੱਡੀ ਪਾਈਪਲਾਈਨ ਦੱਬੀ ਜਾਵੇ। ਇਹ ਕੰਮਕਾਰਾਂ ਤੇ ਸਾਡੇ ਨਾਲ ਪਹਿਲਾਂ ਚਰਚਾ ਹੋਈ ਹੋਈ ਹੈ, ਇਸੇ ਤੇ ਪਿੰਡ ਚਾਹੁੰਦਾ ਵੀ
ਇਸ ਦੇ ਪਿੰਡ ਚਾਹੁੰਦਾ ਵੀ ਤੁਹਾਨੂੰ ਵੋਟ ਪਾਏ, ਹਨਾ?
ਹਾਂਜੀ ਬਿਲਕੁਲ।
ਕੁਝ ਹੋਰ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਾਰਟੀ ਨੂੰ ਉਹਨੂੰ ਸਪੋਰਟ ਕਰੋ ਜਿਹੜੀ ਸਹੀ ਕੰਮ ਕਰਦੀ ਹੋਵੇ। ਵੀ ਆਪਾਂ ਇੱਕ ਦੂਜੇ ਪਿੱਛੇ ਲੱਗ ਕੇ ਕਿਸੇ ਨੂੰ ਵੋਟ ਨਾ ਪਾਓ, ਵੋਟ ਉਸ ਪਾਰਟੀ ਨੂੰ ਪਾਓ ਜਿਹੜੀ ਤੁਹਾਡਾ ਗਰਾਊਂਡ ਲੈਵਲ ਤੇ ਕੰਮ ਕਰੇ।